ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਤੇ ਕਿਸੇ ਵੀ ਤਰ੍ਹਾਂ ਦੀ ਤਣਾਅਪੂਰਨ ਸਥਿਤੀ ਜਾਂ ਆਫਤ ਨਾਲ ਨਜਿੱਠਣ ਦੇ ਅਭਿਆਸ ਦੇ ਤੌਰ ਤੇ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਡੀਸੀ ਕੰਪਲੈਕਸ ਵਿਖੇ ਮੌਕ ਡਰਿਲ ਕੀਤੀ ਗਈ। ਇਸ ਮੌਕੇ ਤੇ ਵੱਖ ਵੱਖ ਵਿਭਾਗਾਂ ਜਿਵੇਂ ਕਿ ਪੁਲਿਸ, ਸਿਹਤ, ਨਗਰ council, Punjab home guard, civil defence ਦੇ ਅਧਿਕਾਰੀਆਂ ਅਤੇ ਰੋਟਰੀ ਕਲੱਬ ਤੇ ਐਨਸੀਸੀ ਵਲੰਟੀਅਰਾਂ ਨੂੰ ਮੌਕ ਡਰਿਲ ਦੇ ਵਿੱਚ ਸਾਰੇ ਹੀ ਮੌਜੂਦ ਰਹੇ। ਪੰਜਾਬ ਹੋਮਗਾਰਡ ਦੇ ਕਮਾਂਡਰ ਅਜੇਪਾਲ ਸਿੰਘ ਨੇ ਕਿਹਾ ਕਿ ਇਹ ਇੱਕ ਅਭਿਆਸੀ ਕਾਰਵਾਈ ਹੈ ਅਤੇ ਲੋਕਾਂ ਨੂੰ ਇਸ ਸੰਬੰਧੀ ਕਿਸੇ ਵੀ ਤਰ੍ਹਾਂ ਦੀਆਂ ਅਫਵਾਹਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ। ਉਹਨਾਂ ਨੇ ਸ਼ਰਾਰਤੀ ਅਨਸਰਾਂ ਨੂੰ ਵੀ ਹਦਾਇਤ ਜਾਰੀ ਕਰ ਦਿੱਤੀ ਕਿ ਜੇਕਰ ਕੋਈ ਵੀ ਵਿਅਕਤੀ ਸੋਸ਼ਲ ਮੀਡੀਆ ਦੇ ਰਾਹੀਂ ਇਸ ਮੌਕ ਡਰਿਲ ਬਾਰੇ ਅਫਵਾਹ ਫੈਲਾਉਂਦਾ ਪਾਇਆ ਜਾਂਦਾ ਹੈ, ਤਾਂ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਤੋਂ ਜੋ ਕੈਜੁਅਲਟੀਜ਼ ਹੋਈਆਂ ਨੇ, ਉਹ ਕੁਝ ਬਿਲਡਿੰਗ ਦੇ ਵਿੱਚ ਹੋਣਗੀਆਂ, ਕੁਝ ਉਹ ਆਊਟਰ ਸਾਈਡ ਦੇ ਵਿੱਚ ਹੋਣਗੀਆਂ। ਤੇ ਉਹਨਾਂ ਕੈਜੁਅਲਟੀਜ਼ ਨੂੰ ਸਾਡੀ Punjab home guard civil defence ਦੀ ਟੀਮ ਤੇ ਸਾਡੇ ਫਾਇਰ ਫਾਈਟਰ, ਜੋ ਕਿ ਅੱਗ ਲੱਗ ਜੂਗੀ, ਜੋ ਮੰਨ ਲਓ ਆਪਾਂ ਐਗਜ਼ਾਮਪਲ ਲੈਂਦੇ ਹਾਂ ਕਿ ਕੋਈ ਮਿਜ਼ਾਈਲ ਡਿੱਗੀ ਹੈ ਜਾਂ ਕੁਝ ਵੀ ਹੋਇਆ, ਉਹਦੇ ਨਾਲ ਕੋਈ ਫਾਇਰ ਪੈਦਾ ਹੋਈ ਹੈ, ਤਾਂ ਉਹਨੂੰ ਕਿਵੇਂ ਕੰਟਰੋਲ ਕਰਨਾ, ਉਹ ਫਾਇਰ ਪਾਰਟੀ ਦਾ ਕੰਮ ਹੋਊਗਾ। ਤੇ ਉਸ ਤੋਂ ਇਲਾਵਾ ਇੱਥੇ ਇੱਕ ਸਿਵਲ ਸਰਜਨ ਐਸਐਮਓ ਦੀ ਜਿਹੜੀ ਆ ਉਹ ਟੀਮ ਆਈ ਹੋਈ ਹੈ।
ਇਹ ਅੱਜ ਵਾਲੀ ਜਿਹੜੀ ਮੌਕ ਡਰਿਲ ਹੈ, ਇਹ ਆਪਰੇਸ਼ਨ ਸਿੰਦੂਰ ਤੋਂ ਬਾਅਦ ਦੂਸਰੀ ਮੌਕ ਡਰਿਲ ਜਿਹੜੀ ਹੈ, ਉਹ ਦੇਸ਼ ਦੇ ਵੈਸਟਰਨ ਬਾਰਡਰ ਤੇ ਜਿਹੜੇ ਸਟੇਟਸ ਨੇ, ਉਹਦੇ ਵਿੱਚ ਕੀਤੀ ਗਈ ਹੈ। ਇਸ ਤੋਂ ਪਹਿਲਾਂ ਪਹਿਲੀ ਮੌਕ ਡਰਿਲ ਜਿਹੜੀ ਹੈ, ਉਹ ਆਪਰੇਸ਼ਨ ਅਭਿਆਸ ਵਜੋਂ ਕੀਤੀ ਗਈ ਸੀ। ਇਸ ਮੌਕ ਡਰਿਲ ਦੇ ਵਿੱਚ ਸਾਇਰਨਸ ਦਾ ਆਪਰੇਟ ਹੋਣਾ, ਏਅਰ ਰੇਡ ਵਾਰਨਿੰਗ ਸਿਸਟਮਸ ਬਾਰੇ ਲੋਕਾਂ ਨੂੰ ਦੱਸਿਆ ਗਿਆ। ਇਸ ਮੌਕ ਡਰਿਲ ਦੇ ਵਿੱਚ ਐਂਬੂਲੈਂਸਿਸ ਤੇ ਫਾਇਰ ਫਾਈਟਿੰਗ ਦੀ ਮੂਵਮੈਂਟ, ਸਾਡੇ ਟ੍ਰੈਫਿਕ ਪੁਲਿਸ ਦਾ ਕੀ ਸਹਿਯੋਗ ਹੈ, ਉਸ ਬਾਰੇ ਜਨਰਲ ਪਬਲਿਕ ਨੂੰ ਅਵੇਅਰ ਕੀਤਾ ਗਿਆ। ਇਸ ਮੌਕ ਡਰਿਲ ਦਾ ਜਿਹੜਾ ਮੇਨ ਮੰਤਵ ਇਹ ਹੈ ਕਿ ਸੰਭਾਵੀ ਐਨੀਮੀ ਡਰੋਨਸ ਜਾਂ ਐਨੀਮੀ ਮਿਜ਼ਾਈਲ ਜਾਂ ਹੋਰ ਕੋਈ ਵੀ ਐਨੀਮੀ ਪ੍ਰੋਜੈਕਟਾਈਲ ਜਿਹੜਾ ਆ, ਉਹ ਸਾਡੇ ਦੇਸ਼ ਦੇ ਵਿੱਚ ਡਿੱਗਣ ਤੋਂ ਬਾਅਦ ਉਹ ਪੈਦਾ ਹੋਈ ਸਿਚੁਏਸ਼ਨ ਨੂੰ ਕਿਵੇਂ ਨਜਿੱਠਣਾ, ਉਹ ਸਾਰੇ ਪ੍ਰਬੰਧਾਂ ਦਾ ਜਾਇਜ਼ਾ ਜਿਹੜਾ ਆ, ਉਹ ਇਸ ਮੌਕ ਡਰਿਲ ਰਾਹੀਂ ਲਿਆ ਜਾਂਦਾ।
ਅੱਜ ਸਾਇਰਨ ਵੀ ਵਜਾ ਕੇ ਦੱਸੇ ਗਏ, ਕੀ ਮਤਲਬ ਸੀ?
ਸਾਇਰਨ ਦਾ ਮਤਲਬ ਇਹ ਹੁੰਦਾ ਹੈ ਕਿ ਸਾਇਰਨ ਏਅਰ ਫੋਰਸ, ਦੇਖੋ, ਪੰਜਾਬ ਦਾ ਹਰ ਜ਼ਿਲ੍ਹਾ ਜਿਹੜਾ ਹੈ ਤੇ ਨਾਲ ਅਟੈਚ ਏਅਰ ਫੋਰਸ ਸਟੇਸ਼ਨ ਦੇ ਨਾਲ ਅਟੈਚ ਹੁੰਦਾ ਹੈ। ਸਾਇਰਨ ਉਸ ਕੰਡੀਸ਼ਨ 'ਚ ਵਜਾਇਆ ਜਾਂਦਾ ਹੈ ਜਦੋਂ ਏਅਰ ਫੋਰਸ ਸਾਨੂੰ ਇਹ ਦੱਸ ਦਿੰਦੀ ਹੈ ਕਿ ਕੋਈ ਵਿਦੇਸ਼ੀ ਮਿਜ਼ਾਈਲ ਜਾਂ ਕੋਈ ਡਰੋਨ ਜਾਂ ਕੋਈ ਹੋਰ ਚੀਜ਼ ਸਾਡੇ ਹਿੰਦੁਸਤਾਨ ਦੇ ਏਅਰ ਸਪੇਸ ਦੇ ਵਿੱਚ ਦਾਖਲ ਹੋ ਚੁੱਕੀ ਹੈ ਤੇ ਉਹ ਇਸ ਜਗ੍ਹਾ ਵੱਲ ਨੂੰ ਆ ਰਹੀ ਹੈ, ਤੇ ਲੋਕਾਂ ਨੂੰ ਉਸ ਚੀਜ਼ ਤੇ ਸੁਚੇਤ ਕੀਤਾ ਜਾਂਦਾ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਅਪੀਲ ਅਸੀਂ ਇਹੀ ਕਰਨਾ ਚਾਹੁੰਦੇ ਹਾਂ ਕਿ ਉਹ ਵੱਧ ਤੋਂ ਵੱਧ ਜਿਹੜੀਆਂ ਮੌਕ ਡਰਿਲਸ ਨਾਲ ਇਹ ਦੇਖਣ ਔਰ ਕਿਸੇ ਵੀ ਸਿਚੁਏਸ਼ਨ ਦੇ ਵਿੱਚ ਉਹ ਪੈਨਿਕ ਨਾ ਹੋਣ। ਅਗਰ ਲੋਕਾਂ ਨੇ ਇਸ ਚੀਜ਼ ਦੇ ਵਿੱਚ ਪਾਰਟ ਲਿਆ ਹੋਏਗਾ ਤੇ ਉਹ ਕਦੀ ਵੀ ਪੈਨਿਕ ਜਿਹੜਾ ਆ ਉਹ ਨਹੀਂ ਹੋਣਗੇ ਤੇ ਸਾਰੀ ਸਿਚੁਏਸ਼ਨ ਨੂੰ ਜਿਹੜਾ ਬੜੇ ਹੌਸਲੇ ਦੇ ਨਾਲ ਨਜਿੱਠਣਗੇ।
ਬਹੁਤ ਅੱਛਾ ਲੱਗਿਆ ਇਹ ਦੇਖ ਕੇ ਕਿ ਕਿਵੇਂ ਡਿਪਾਰਟਮੈਂਟਸ ਦੀ ਆਪਸ 'ਚ ਕਿੰਨੀ ਕੋਆਰਡੀਨੇਸ਼ਨ ਰਿਕੁਆਇਰਡ ਹੁੰਦੀ ਹੈ ਔਰ ਕਿੰਨੀ ਐਕਸੀਲੈਂਟ ਇਹਨਾਂ ਨੇ ਉਹਦੀ ਡੈਮੋਨਸਟ੍ਰੇਸ਼ਨ ਦਿੱਤੀ ਹੈ ਅੱਜ, ਕਿ ਕਿੰਨੀ ਫਾਸਟ ਸਾਰੀ ਐਕਟੀਵਿਟੀਜ਼ ਹੁੰਦੀਆਂ ਨੇ ਔਰ ਕਿੰਨਾ ਜ਼ਬਰਦਸਤ ਕੋਆਰਡੀਨੇਸ਼ਨ ਰਹਿੰਦਾ ਹੈ ਔਰ ਬਹੁਤ ਸਕਸੈਸਫੁਲ ਸੀ ਅੱਜ ਦਾ ਮੌਕ ਡਰਿਲ।